ਇਹੀ 11-12 ਵਜੇ ਬੇਟਾ, ਸਵੇਰੇ ਧੁੱਪ ਪੈਂਦੀ ਐ। ਐ ਬਾਈ, ਜਿਹਨੂੰ ਕਹਿੰਦਾ ਕੜਾਕੇ ਧੁੱਪ ਐ। ਆ ਹੱਡੇ ਚਾਚੇ ਦਾ ਹੁਣ ਭਖਦਾ। ਉਹ ਚ।
ਹਾਂ।
ਤੇਰਾ ਹੱਡੇ ਹੁਣ ਧੁੱਪਾਂ 'ਚ ਭਖਦਾ ਤੇਰਾ।
ਪਹਿਲਾਂ ਮੋਟਰ ਨੱਠੀ ਐ ਲਾਈਟ, ਹੁਣ ਫੇਰ ਆਇਆ ਮੈਂ। ਇਹ ਰੋਪੜ ਨੂੰ ਗਿਆ ਪਿਆ ਤਾ।
ਕਾਸਤੇ ਗੜਾਸੇ
ਗੜਾਸੇ ਕਾਸਤੇ ਨੂੰ ਤਾਂ ਕੀ ਮਰਜ਼ੀ ਆ ਜਾਣਾ, ਆਪਣੀ ਤਿਆਰੀ ਐ।
ਕਿਹਦੀ ਕੱਢਣੀ ਐ?
ਤੇਲ ਤੂਲ ਮਾਰ ਦੇਣੇ ਇਹਨੂੰ।
ਆਪਣੀ ਕੱਢਣੀ ਆ?
ਆਪਣੀ ਨੀ ਕੱਢਣੀ, ਉਹ ਚੱਕੀ ਕੋਲ।
ਅੱਛਾ।
ਚੱਕੀ ਕੋਲ।
ਠੀਕ ਆ, ਠੀਕ ਆ। ਹਾਂ। ਬਈ ਹੱਡ ਧੁੱਪਾਂ 'ਚ ਹੱਡ ਖੁੱਲਦਾ ਐ।
ਮੈਂ ਧੁੱਪਾਂ ਮੈਂ ਖੁੱਲਦਾ ਬਾਈ।
ਉਹਦਾ ਟਰਾਲੀ ਛਾਵੇਂ ਖੜੀ ਐ, ਜਿਹਨੂੰ ਲਾਉਣਾ ਬੈੱਡ।
5-7 ਦਿਨ ਦਾ ਕੰਮ ਹੋਰ ਐ ਗਰਮੀ ਵਾਲਾ।
ਆਹੋ।
ਫਿਰ ਉਹਦੇ ਬਾਅਦ ਫਿਰ ਛਾਵਾਂ ਹੀ ਬੈਠਣਾ।
ਕਿੱਥੇ ਤੈਂ ਟਿਕਣਾ ਥੋੜੀ ਆ।
ਹੋਰ। ਛਾਵਾਂ ਹੀ ਬੈਠਣਾ ਭਾਈ। ਵਧੀਆ ਧੁੱਪ ਪਵੇ, ਜਿੰਨੀ ਪਊਗੀ ਧੁੱਪ ਉਨੀ ਵਧੀਆ ਤੂੜੀ ਬਣਦੀ, ਲਾਣ ਲੂਣ ਐਨ ਵਧੀਆ।
ਆਹ ਕਣਕ ਦੇਖ ਲਾ, ਅੱਜ ਦੂਆ ਦਿਨ ਆ।
ਹੈਂ?
ਕਣਕ ਹੋ ਗਈ ਤਿਆਰ ਇਹ।
ਲੈ ਲੈ, ਤਿਆਰ ਆ, ਰਾਤ ਆਈ ਦੀ ਕਾਰ ਵਾਲੀ ਮਸ਼ੀਨ, ਉਹ ਪੜਦੀ ਸੀ ਜਸਵੀਰ ਤੇ।
ਹਾਂ।
ਇਹ ਕਹਿੰਦਾ ਥੋੜਾ ਨਰਮ ਦਾਣਾ ਵਾ, ਪਕਾ ਲਾ।
ਨਹੀਂ, ਨਹੀਂ, ਹੁਣ ਨਹੀਂ ਹੈਗਾ ਨਰਮ।
ਕੱਲ ਨੂੰ ਮਸ਼ੀਨ ਵਿਹਲੀ ਹੋ ਜਾਣੀ ਪਰਸੋਂ ਨੂੰ।
ਨਰਮ ਨਹੀਂ ਹੈਗਾ ਦਾਣਾ।
ਹੈਂ?
ਹੁਣ ਬਣਿਆ ਵਾ।
ਚੱਲ, ਇਹਨੂੰ ਪਕਾ ਲੈਣ ਦੇ ਹਲੇ ਹੋਰ।
ਤੇ ਨਾ ਕੁੰਡਾ ਗਲ ਪਕਾ ਪਕਾ ਕੇ।
ਪਕਾ ਲੈਣ ਦੇ।
ਨਹੀਂ, ਹੁਣ ਤਾਂ ਬਣੀ ਹੋਈ ਦੀ ਆ ਨੇ।
ਗੜਾਸਾ ਨੂੰ ਹੱਥ ਨਹੀਂ ਲੱਗਦਾ ਥੋੜਾ।
ਫਿਰ ਦੇਖ ਤੂੰ, ਇੰਨੀ ਧੁੱਪ ਪੈਂਦੀ ਐ।
ਹਾਂ।
ਧੁੱਪ ਇੰਨੀ ਪੈਂਦੀ ਐ।
ਹੋਰ?
ਵੀ ਬੰਦੇ ਦਾ ਕੀ ਹਾਲ ਹੋ ਗਿਆ ਉਹਦਾ।
ਉਹੀ ਤੈਨੂੰ ਮੈਂ ਦੱਸਦਾ, ਹੱਥ ਨਹੀਂ ਲੱਗਦਾ ਗੜਾਸਾ।
ਮੈਂ ਤਾਂ
ਸਾਜਰੇ ਬਦਲਣ ਦੀ ਸਲਾਹ ਤੀ।
ਰੇਹ ਚੱਕ ਲਿਆ ਮੈਂ ਤਾਂ ਹੁਣ।
ਸਤਿ ਸ੍ਰੀ ਅਕਾਲ ਜੀ। ਭੁੱਲ ਗਿਆ ਤਾਂ।
ਮੈਂ ਵੀ ਰੇਹ ਚੱਕ ਲਿਆ, ਮੈਂ ਕਿਹਾ ਹੁਣ। ਕੱਲ ਪੈਸੇ ਭਰਿਆ ਸੁਸਾਇਟੀ ਦੇ।
ਠੀਕ ਆ। ਚੱਕ ਲਿਆ।
ਆ ਚੱਕ ਲਿਆ। ਪੈਸੇ ਜੇ ਪੈਸੇ ਭਰੇ ਉਹ ਦਿੰਦੇ ਭਾਈ ਇਹ।
ਉਹ ਇਹ ਸਾਲਾ ਉਲਟ ਜਿਹਾ ਕੰਮ ਹੋਇਆ ਬਸ, ਡੈਡੀ ਜੀ, ਜਿੱਦਾਂ ਸੈਕਟਰੀ ਨਵਾਂ ਆਇਆ ਆਪਣਾ।
ਠੀਕ ਆ, ਇਹ ਤਾਂ ਚੱਲ।
ਹੈ ਤਾਂ ਠੀਕ ਹੈ, ਲੋਕ ਨਹੀਂ ਫਿਰ ਇਹਦਾ ਕਰੀ ਜਾਂਦੇ ਆ, ਤਾਰਦੇ ਆ ਜੀ, ਤਾਰਦੇ ਆ। ਹੁਣ ਰੇਹ ਦਾ ਮਾਰਾ ਰੇਹ ਦਾ ਮਾਰਾ ਅਗਲਾ ਤਾਰ ਤਾਂ ਦਿੰਦਾ ਫਿਰ ਕਿਆ।
ਸਾਹਿਬਜੋਤ ਵੀ ਗਿਆ ਵਾ ਤਾਰਨ ਅੱਜ। ਨਾ, ਉਹ ਵੀ, ਉਹ ਪਤਾ।
ਉਹ ਇਹਦੇ ਮੈਂ ਆਏ ਆ, ਇਹਦੇ ਮੈਂ ਹੋਰ ਹੁਣ ਇੱਕ ਸਾਡੇ ਵਰਗੇ ਦੀ ਹਜੇ ਕਣਕ ਨਹੀਂ ਗਈ, ਅਸੀਂ ਕਿੱਥੇ ਤਾਰੀਏ ਭਾਈ?
ਹੁਣ ਤੇਰੀ ਇੱਕੋ ਦਿਨ ਚ ਆ ਜਾਣੀ।
ਮੈਂ ਤਾਂ ਚੱਕ ਦਿੰਦੀ ਉਰੇ ਤੇ ਹੁਣ।
ਹਾਂ।
ਮਾਂ ਲੋੜ ਹੀ ਨਹੀਂ ਚੱਕਣੀ ਦੀ ਆਪਾਂ।
ਉਹ ਕਣਕ ਮਾ ਤਾਂ ਚੱਲ ਆ ਜਾਂਦਾ, ਜੀਰੀਆਂ ਪਾ ਪੈਂਦਾ ਪੰਗਾ। ਜੀਰੀਆਂ ਬਹੁਤ ਹੋ ਜਾਣੀਆਂ। ਕਣਕ ਮਾ ਤਾਂ ਐਂ
ਚੱਲ ਚੱਕਣਾ ਨਹੀਂ, ਚੱਕਣਾ ਹੀ ਨਹੀਂ।
ਕਣਕ ਮਾ ਤਾਂ ਐਂ ਹੁੰਦਾ ਵੀ 2 ਦਿਨ ਪਿੱਛੇ, 3 ਦਿਨ ਪਿੱਛੇ ਬਸ।
ਉਹੀ ਗੱਲ ਹੈ ਯਾਰ।
ਜੀਰੀ ਮਾ ਪੈਣ ਦਾ 20 ਦਿਨ ਦਾ ਫਰਕ।
ਉਹਦੇ ਮੈਂ ਚੱਕਰ ਆਏ ਆ, ਹੁਣ ਸਾਰੀਆਂ 10 ਉਂਗਲੀਆਂ ਇੱਕ ਬਰਾਬਰ ਤਾਂ ਹੈ ਨਹੀਂ।
ਆਹੋ।
ਹੈ ਕਿ ਨਹੀਂ? ਵੀ ਬੰਦੇ ਨੇ ਤਾਰਨੀ ਨਹੀਂ ਹੈਗੇ। 10 ਉਂਗਲੀਆਂ ਬਰਾਬਰ, ਬੰਦਾ ਪੰਜ ਉਂਗਲੀਆਂ ਬਰਾਬਰ ਥੋੜ੍ਹਾ ਹੈ।
ਇਹ ਤਾਂ ਹੈ।
ਫੇਰ ਚੱਲ ਹੁਣ ਆਪਾਂ ਨੇ ਤਾਂ ਚੱਕੇ ਵੇ ਟੋਟੇ, 30-35 ਡਾਏ ਦੇ ਚੱਕੇ ਵੇ ਆ।
ਹਾਂ।
ਹੋਰ ਲੋੜ ਹੋਈ ਹੋਰ ਚੱਕ ਲਿਆਉਣੇ। ਇਕੱਠੇ ਹੀ, ਇਕੱਠੇ ਹੀ ਆ ਹੁਣ ਧਾਨ ਲਾਉਣੇ, ਇਕੱਠਾ ਹੀ ਯੂਰੀਆ ਚੱਕ ਲਿਆਉਣਾ। 60-70 ਟੋਟੇ। ਚੱਲ ਫਤਿਹ ਆ ਕੰਮ।
ਹੁਣ ਇਹ ਲਾਉਣਾ ਬੈੱਡ?
ਹੈਂ?
ਦਾਣੇ ਕਿੱਥੇ?
ਦਾਣੇ ਮੈਂ ਭਰਤਾ ਟੋਟਾ ਆਹ।
ਓਹੋ। ਦਾਣੇ ਸਾਰੇ ਕਿਆ ਕਰਨਾ ਤਾਰ ਤੇ?
ਹੈਂ?
ਦਾਣੇ।
ਲੈ, ਵੇਚ ਆਏ।
ਮੰਡੀ ਗਏ ਤੇ ਅੱਜ?
ਹਾਂ।
ਕਿੰਨੇ ਹੋਏ?
ਇਹ ਹੁਣ ਹਸਬੀ ਨੂੰ ਪਤਾ, ਮੈਨੂੰ ਨਹੀਂ ਪਤਾ ਯਾਰ, ਮੈਨੂੰ ਮਿਲਿਆ ਨਹੀਂ ਹੈਗਾ। ਉਹਨੂੰ ਪਤਾ ਵੀ ਕਿੰਨੀ ਉਹ ਤਾਂ ਦਿਨ ਚੜ੍ਹੇ ਗਿਆ, ਇਹ ਤਾਂ 8 ਵਜੇ ਬੰਦਾ ਆ ਜਾਂਦਾ ਭਰਾ ਕੇ।
ਸਾਜਰੇ ਤਾਰ ਕੇ ਵੇਚ ਵੀ ਇਹ ਹੈ।
ਨਹੀਂ।
ਲੈ।
ਇਹ ਕਿਹੜੇ ਜੀਰੀ ਆ ਵੀ ਸਾਲੀ ਗਿੱਲੀ ਹੈ, ਇਹ ਤਾਂ ਸੁੱਕੀ ਆ, ਅਗਲਾ ਜਦੇ ਪੱਖਾ ਲਾਉਂਦਾ, ਜਦੇ ਭਰ ਦਿੰਦਾ ਹੈ, ਹੈ ਕਿ ਨਹੀਂ?
ਠੀਕ ਹੈ ਫਿਰ ਤਾਂ।
ਹੋਰ ਕਿਆ? ਇੰਨਾ ਕਾ ਫੂਸ ਜਿਹਾ ਮੇੜਿਆ ਪਿੱਛੇ ਤੇ ਭੁੰਡੀ ਘੰਡੀ ਜੀ ਮਾੜੀ ਮੋਟੀ। ਥ੍ਰੈਸ਼ਰ ਵਾਲੀ ਤਾਂ ਹੁੰਦੀ ਉਹ ਮਾੜੀ ਮੋਟੀ।
ਉਹ ਤਾਂ ਹੈ ਨਹੀਂ ਫਿਰ।
ਹੈ ਕਿ ਨਹੀਂ?
ਤਾਂ ਮੈਸਾਂ ਮੂਸਾਂ ਦੇ ਕੰਮ ਹੋ ਵੀ ਚੱਲੋ।
ਉਹ ਹੁਣ ਐਂ ਕਰੂੰਗਾ, ਇਹਦੇ ਥੱਲੇ ਹੁਣ ਥ੍ਰੈਸ਼ਰ ਵਾਲੀ ਪਾ ਲੈਣੀ, ਕੱਲ੍ਹ ਨੂੰ ਉੱਪਰ ਮਸ਼ੀਨ ਵਾਲੀ ਪਾ ਲੂੰਗੇ।
ਹਾਂ, ਇੱਕ ਟਰਾਲੀ ਕਰਨੀ ਆ, ਇੱਕ ਟਰਾਲੀ ਕਰਨੀ ਹੁਣ।
ਹੋਰ ਕਿਆ, ਹੁਣ ਆਏ ਆ ਜੇ ਹੁਣ ਦੋ ਤਿੰਨ ਗੇੜੇ ਲਾਏ।
ਹੁਣ ਥ੍ਰੈਸ਼ਰ ਵਾਲੀ ਜਿਹੜੀ ਉਹ ਹੋ ਗਈ ਆ।
ਹਾਂ।
ਇੱਕ ਆਹ ਹੋ ਗਈ ਵਢਾਉਣੀ ਵਿੱਚ ਇਹਦੇ।
ਜਿਹੜੀ ਆਹ?
ਹਾਂ।
ਇਹਨੂੰ ਚੱਲ ਉਹਦੇ ਨਾਲ ਲੈ ਜੂੰਗੇ।
ਮੰਡ ਨਾਲ।
ਇਹ ਤਾਂ ਆਪਾਂ ਨੇ ਦੇਖਿਆ ਜੇ ਗੁਰਦੁਆਰੇ ਨੂੰ ਦੇਣੀ ਹੈ। ਗੁਰਦੁਆਰੇ ਸਾਰੇ ਹੀ ਪਏ ਆ। ਇਹ ਗੁਰਦੁਆਰੇ ਨੂੰ ਦੇਣੀ ਹੈ। ਜਿਹੜੀ ਤੂੰ ਕਹਿੰਦਾ 2 ਕੁਆਂਟਲ ਉਹ ਬੰਦੇ ਨੂੰ ਦੇਣੀ ਹੈ, ਇੱਕ 5 ਕੁਆਂਟਲ ਹੋਰ ਨੂੰ ਦੇਣੀ ਹੈ। ਇਹ ਝੱਲੀਆਂ ਖੜਾ ਹੈ, ਆਹ ਖੜਾ ਨਿਮਾਣ ਖੜਾ ਹੈ, ਜਾਂ ਉਹ ਦੇ ਕੇ ਸਭ ਫੇਰ ਆਪਾਂ ਲੈ ਜਾਣੇ ਪਿਛਲਾ ਟਰੇਲਾ। ਆਹ ਕੱਲ੍ਹ ਨੂੰ ਫੁੱਲ ਟਰੇਲਾ ਭਰ ਕੇ ਛੱਡਿਆ ਹੁਣ, ਠੀਕ ਨੀ? ਇਹ ਵੇਚ ਆਉਣਾ ਕੱਲ੍ਹ ਨੂੰ। ਫੇਰ ਉਹ ਦੇ ਸਾਰੀ ਦੇ ਲੈ ਕੇ ਗੁਰਦੁਆਰਾ ਲੈਣ ਦੇ ਥੈਲੇ ਭਰ ਕੇ ਜਿਹੜੀ ਬਚੀ ਉਹਦੇ ਬਾਅਦ ਲੈ ਜਾਣੀ ਫਿਰ। ਅਜਾ ਦੇਖ, 2 ਵਿੱਘੇ ਉੱਥੇ ਖੜਾ ਹੈ, 2 ਵਿੱਘੇ ਆ ਰੱਖ, ਚਾਰ, ਛੇ, ਹਾਂ, 2 ਕਿੱਲੇ ਹੋ ਗਏ ਇਹ ਪਪੂਲਰ ਨਾਲ ਖੜੇ, ਉਹ ਜਿਹੜੇ ਵੱਢਦੇ ਪਈ ਅੱਜ। 2 ਕਿੱਲੇ ਪਏ ਆ ਜਾਂ।
ਠੀਕ ਹੈ।
ਮੰਡ ਤੇ ਬਗੈਰ।
ਮੰਡ ਤੇ ਬਗੈਰ।
ਹਾਂ, 2 ਕਿੱਲੇ ਪਏ ਆ ਜਾਂ।
ਉਹ 2 ਕਿੱਲੇ ਤਾਂ ਉਹੀ ਆ, ਮੈਂ ਕਿਹਾ ਪਪੂਲਰ ਵਾਲੇ ਤੇਰੇ।
ਨਹੀਂ, ਨਹੀਂ, ਉਹ ਤਾਂ 6 ਵਿੱਘੇ ਆ। 4 ਵਿੱਘੇ ਆ ਲਾ ਲਾ, ਦੋਵੇਂ ਖੇਤੀਆਂ।
ਅੱਛਾ, 6 ਵਿੱਘੇ ਉਹ, 4 ਵਿੱਘੇ ਆ ਹੋ ਗਏ ਤੇਰੇ ਦੋਵੇਂ।
ਹਾਂ, 6 ਵਿੱਘੇ ਉਹ, 2 ਕਿੱਲੇ ਹੋ ਗਏ।
ਹਾਂ।
ਸਮਝਿਆ? ਆਹ ਆ ਕੱਢਣੀ ਆ, ਇਹਦੇ ਚ ਲੈ ਜਾਣੀ। ਉਹ ਮੰਡ ਵਾਲੀ ਵਢਾ ਲੈਣੀ ਸਾਰੀ, ਉਹ ਅਸੀਂ ਵਿੱਢ ਕੱਸਣ ਲੱਗਿਆ, ਮੈਂ ਇੱਕ ਗੇੜੇ ਮੈਂ ਜਾਊਗਾ ਕਿਹੜਾ, ਫਿਰ ਗੇੜੇ ਮਾਰੀ ਜਾਊਗਾ। ਗੇੜਾ ਵੀ 600-700 ਚ ਪੈਂਦਾ ਹੈ।
ਆਹੋ।
ਠੀਕ ਨੀ? ਜੇ ਹੁਣ ਆਪਾਂ ਗੇੜਾ ਅੱਧਾ ਲਾ ਦਈਏ, ਇੱਕ 600-700 ਤੇ ਡੀਜ਼ਲ ਦਾ ਖਾਣਾ ਹੀ ਹੈ, ਚਾਹੇ 5 ਕੁਇੰਟਲ ਲੈ ਜਾ, ਚਾਹੇ 100 ਕੁਇੰਟਲ ਲੈ ਜਾ।
ਆ ਵਿੱਢ ਲਾ।
ਵਿੱਢ ਲਾਉਣੀ ਨੂੰ ਕਹਿੰਦਾ ਹੁਣ ਨਟ ਕੱਸ ਦੇਣੇ ਆਪਾਂ ਨੇ, ਨਾਲੇ ਤੂੜੀ ਢੋਣੀ ਨੂੰ ਫਾਇਦਾ ਰਹੂਗਾ ਯਾਰ ਪਪੂਲਰ ਵਾਲੀ, ਫਿਰ ਰੱਸਾ ਨਹੀਂ ਪਾਉਣਾ ਪੈਂਦਾ।
ਹਾਂ।
ਹੈ ਕਿ ਨਹੀਂ?
ਸਹੀ ਗੱਲ ਆ।
ਆਪਣੀ ਪੰਡਾ ਲਾਲ ਦਾ ਆਈ ਆ ਪਿੱਛੇ ਨੂੰ, ਬੇਲ ਧੜਕ ਨੂੰ ਹਿਸਾਬ ਨਾਲ ਫਿਰ ਨਾ ਢਾ ਕੇ ਆ ਜਾ ਆਪਣਾ। ਠੀਕ ਨੀ? ਹੁਣ ਹੀ ਆ ਜਿਹੜਾ ਅੱਧਾ ਘੰਟਾ ਲੱਗਣਾ, ਦਲਵੀਰ ਨੂੰ ਕਹਿੰਦੇ ਆ ਜਾ ਭਾਈ ਹੁਣ ਤੈਨੂੰ।
ਲਵਾ ਕੇ।
ਹੋਰ ਕਿਆ, ਹੁਣ ਹੀ ਆ, ਹਾਲੀ ਧੁੱਪ ਬਹੁਤ ਆ ਯਾਰ। ਧੁੱਪ ਤਾਂ ਗਰਮੀ ਨੇ ਬੱਸ ਕਰਾਈ ਪਈ ਆ।
ਹਾਂ, ਠੀਕ ਆ, ਅੱਛਾ।
ਹਾਂ। ਨਟ ਮੈਂ ਚੱਕ ਲਿਆ ਆ, ਬੈੱਡ ਆਫ ਪਿਆ ਏ। ਕਾਸ ਕੇ ਜਦੇ ਸੂਏ ਦੇ ਸਰੂਪੇ ਚ ਭਰ ਲਿਆ, ਪਈ ਆ ਤੇਰੇ ਥੱਲੇ ਪੱਲਾ।
ਅੱਛਾ, ਮੈਂ ਕਿਹਾ ਸਰਾਣਾ ਰੱਖਿਆ।
ਕੰਮ ਤਿਆਰ। ਇਹ ਕਹੀ ਦਾ ਆਪਾਂ ਪਾ ਲੈਣਾ, ਕਿਸੇ ਦਾ ਪਾ ਲੈਣਾ, ਮਹਾ ਤੂੰ ਪਾਉਣੇ ਵਾਲੀ ਗੱਲ ਛੱਡ। ਮੌਕੇ ਪਰ ਨਾ ਮਿਲੇ।
ਟਰਾਲਾ?
ਆਪਣਾ ਵਿੱਢ ਕੱਸ, ਠੀਕ ਨੀ ਗੱਲ?
ਨਾ, ਨਾ, ਵਿੱਢ ਕੱਸ।
ਆਪਾਂ ਨੂੰ ਖੋਲ੍ਹਣ ਦੀ ਲੋੜ ਨਹੀਂ ਇਹਦੇ ਬਾਅਦ ਵਿੱਢ।
ਹਾਂ, ਤੂੜੀ ਦੇ ਬਾਅਦ ਖੋਲ੍ਹ ਲਈ।
ਤੂੜੀ ਤੂੰ ਖੋਲ੍ਹਣਾ ਹੀ ਨਹੀਂ।
ਤੂੜੀ ਬਾਅਦ ਵੀ ਨਹੀਂ।
ਧਾਨਾਂ ਲੋੜ ਪੈਣੀ ਓ ਪੈਣੀ।
ਧਾਨਾਂ ਪੈਣੀ, ਹਾਂ, ਠੀਕ ਹੈ।
ਧਾਨਾਂ ਲੋੜ ਪੈਣੀ ਗਾਹਾਂ, ਫਿਰ ਖੋਲ੍ਹਣ ਦੀ ਲੋੜ ਨਹੀਂ।
ਗੰਨੇ ਨੇ ਖੋਲ੍ਹਣਾ ਗਾਹਾਂ ਜਾ ਕੇ।
ਹਾਂ। ਗੰਨੇ 'ਚ ਖੋਲ੍ਹਣਾ ਪੈਣਾ, ਧਾਨ ਸਾਰ ਵੇਚ ਕੇ ਸਾਰੇ। ਠੀਕ ਨੀ?
ਠੀਕ।
ਹੁਣ ਆ ਜਾਵੇ ਬੰਦਾ, ਹੁਣ ਕੱਸ ਦੇਣਾ ਵਿੱਢ, ਕੱਸਣੇ ਨੂੰ ਕਿਆ ਲੱਗਣਾ ਯਾਰ। ਇੱਕ ਵਾਰੀ ਵਿੱਢ ਉੱਪਰ ਰੱਖੂਗਾ ਨਟੇ ਪਰ, ਹੁਣ ਇੱਕ ਵਾਰੀ ਕੱਸ ਕੇ ਪਾਸੇ। 1 ਘੰਟਾ, ਅੱਧੇ ਘੰਟੇ ਦਾ ਕੰਮ ਹੈ। ਦਲਵੀਰ ਕਿਆ ਕਹਿੰਦਾ ਹੈ?
ਆਉਂਦਾ ਕਹਿੰਦਾ 10 ਮਿੰਟ ਚ।
ਆ ਜਾ ਕੇ।
ਮਾਰਨਾ ਪੈਣੇ ਤੇ ਤੂੰ ਸਾਲਾ ਕਰਦਾ ਹੀ ਕਰਦਾ ਪਿਆ ਪਿਆ।
ਆਪਾਂ ਨੇ ਬਾਪੂ ਗਲਤੀ ਕਰਤੀ ਥੋੜੀ। ਸਤਿ ਸ਼੍ਰੀ ਅਕਾਲ ਜੀ ਬਈ ਸਾਰੇ।
ਕਾਹਤੇ ਕਰਤੀ?
ਕਣਕ ਬੂਟੇ ਵਾਲੀ ਬਾਈ ਆਪਾਂ ਅੱਜ ਵੇਚ ਆਏ ਆਪਣੀ। ਉਹ ਹੋਈ ਹੈ 26 ਕੁਇੰਟਲ।
9.5 ਵਿੱਘੇ।
ਕਣਾ ਕੇ ਰੱਖੀ ਆ?
ਹੈਂ?
ਕਰਨੀ ਰੱਖੀ ਤੇ ਜੋ।
ਮੈਂ ਥੈਲੀ ਤਾਰਦਾ ਤਾ ਇਹ।
ਨਾ, ਨਾ, ਥੈਲੀ ਦੂਏ ਤਾਰੇ ਜਾ ਕੇ, ਪਹਿਲਾਂ ਕੱਢੀ ਵੀ ਤਾਂ ਲਾਈ ਹੈ।
10 ਕੁਇੰਟਲ ਉਧਰ ਨਹੀਂ ਵਢਾਈ ਤੀ।
ਯਾਰ, 15 ਦੀ ਔਸਤ ਕਹੀ, 15 ਦੀ ਔਸਤ ਹੋਣੀ ਹੈ ਬਸ।
15 ਦੀ ਆਈ।
ਬੂਟਿਆਂ ਦੀ, ਕੁਛ ਵੀ ਹੈ ਚਾਹੇ।
ਮੈਂ ਨਹੀਂ ਸਮਝਿਆ ਫਿਰ ਉਹ ਕਿਹੜੀ ਕਣਕ ਦੀ ਜਗ੍ਹਾ ਕਰ ਰੱਖੀ
ਹਾਂ, ਝੱਲੀਆਂ।
ਯਾਰ, ਝੱਲੀਆਂ ਵਢਾ ਕੇ ਲਿਆਂਦੀ।
ਅੱਛਾ।
ਮੋਟਰ ਮੂਹਰੇ ਦੀ।
ਅੱਛਾ, ਜਿਹੜੀ ਵੀ ਉਹ ਵਾਲੀ ਬੂਟੇ ਵਾਲੀ ਦੀ।
ਹਾਂ, ਉਹ 26 ਕੁਇੰਟਲ ਹੋਈ ਹੈ।
26 ਕੁਇੰਟਲ।
ਫਿਰ ਤਾਂ ਬਹੁਤ ਘਟ ਗਈ ਕਣਕ। ਮੈਂ 30
ਥੋੜੀ ਹੈ, ਦੂਜੇ ਨੂੰ ਲੱਗਣਾ ਹੀ ਨਹੀਂ ਹੈਗਾ। ਬੂਟਿਆਂ ਮਾ ਵੀ।
26 ਕੁਇੰਟਲ 16 ਕਿੱਲੋ ਹੀ ਹੋਈ ਆ।
ਤਾਂ 14 ਦੀ, 15 ਦੀ ਹੋਈ ਹੈ।
ਜਿਹੜਾ ਪਛੇਤਾ ਬੀਜ ਆ, ਉਹ ਝਾੜ ਫੁੱਲ ਨਹੀਂ ਦਿੰਦਾ ਕਦੇ ਵੀ। ਜਿਹੜੀ ਪਛੇਤੀ ਵੈਰਾਈਟੀ ਹੈ, ਸਮਝਿਆ? ਕਣਕ ਦੀ।
ਮੰਡ ਵਾਲੇ ਦੇ ਲੈਣੇ 15 ਸਾਹਿਬ ਨੂੰ ਪੈਸੇ। ਦੇ ਹੁਣ ਕਰਾ ਕੇ ਗੱਲ।
ਵਪਾਰੀ ਆ ਗਏ।
ਹੁਣੀ ਲੈ ਮੈਂ ਕਣਕ ਕਢਾਈ ਪੈਸੇ ਦੇ। ਦੱਸ।
ਆਹੀ ਕੰਮ ਕਰੀਏ ਆਪਾਂ ਵੀ।
ਹੋਰ।
ਲੋਕਾਂ ਦੇ ਰੇਟ ਲਵਾ ਲਾ ਜਾਂਦੇ ਆ। ਛੱਡ ਦੇ ਕਿਆ? ਛੱਡ ਦੇ 16 17 ਦੀ।
ਬਹੁਤ ਹੈ, ਬਹੁਤ। 15 ਕੁਇੰਟਲ ਦੇਤਾ ਝਾੜ ਉਹਨੇ, ਬਹੁਤ ਹੈ। ਬੂਟੇ ਵਾਲੀ ਨੇ।
ਅੱਛਾ, ਉਹਦੇ 15 ਤੂੰ ਪੈਸੇ ਹੀ ਲਏ, ਕੰਮੇ ਨਿਬੇੜ ਪਰ।
ਕਿਹੜੀ ਦੇ? ਮੰਡ ਵਾਲੀ ਦੇ? ਲੈ ਭਾਈ ਪੈਸੇ ਦੱਸ।
1 ਵਜੇ ਤੱਕ ਬੈਠਾ।
ਕਿਆ ਬਿੱਡ ਬੁੱਡ ਕਸਣੇ ਅੰਦਰ ਟੰਗੋ ਬਿੱਡਾਂ ਤੇ ਜਾਂਦੇ
ਚੱਲ ਕੋਈ ਨਾ, ਦੇਖ ਲਾਂਗੇ।
ਵੱਡੀ ਪਾ ਕੇ ਤੁਹਾਡਾ।
ਚੱਲੀਏ?
ਕਰਦਾ, ਕਰਦਾ।
ਧੁਨਕ ਧੁਨ।
ਜਾਣਾ ਬੀਟਰ ਖਾ ਉੱਪਰ।
ਜਾਣਾ ਕਿੱਥੇ ਨੂੰ ਭਲਾ ਇਹਦਾ?
ਬਣਦੇ ਯਾਰ।
ਹੈਂ?
ਕਿਆ?
ਆਧਾਰ ਕਾਰਡ ਬਣਦੇ ਗਰੀਬ।
ਉਹ ਚੱਲ ਚੱਕ।
ਕਿੱਥੇ ਬਣਦੇ ਆ?
ਭੈਣੀ ਬਣਦੇ ਸਕੂਲ ਦੇ।
ਆਪਣੇ ਪਿੰਡ ਵੀ ਆਏ ਤੇ ਬਣਾਉਣ ਉਦਣ।
ਕਿੱਦਣ?
ਪਹਿਲਾਂ ਆਏ ਜਿੱਦਣ, ਆਧਾਰ ਕਾਰਡ ਬਣਾ ਲਓ, ਜਿਹੜਾ ਕੋਈ ਬਣਾ ਲਓ, ਉਹੀ ਕੁਛ ਭੈਣੀ ਆ ਗਏ ਬਸ ਅੱਜ।
ਮੇਰੀ ਸੁਣ ਲੈ ਗੱਲ, ਚੀਜ਼ ਤਾਂ ਉਹੀ ਆ, ਰਹਿਣਾ ਉੱਥੇ ਹੀ ਆ।
ਹੋਇਆ ਉੱਥੇ।
ਨਾਲੇ ਕਹਿੰਦੇ ਕੱਲ ਭਗਵੰਤ ਮਾਨ ਕਹਿੰਦਾ ਮੈਂ ਕੋਈ MSP ਨਹੀਂ ਦੇਣੀ ਹੈਗੀ ਕਿਸੇ ਫਸਲ ਪਰ।
ਕੌਣ?
ਪਤਾ ਨਹੀਂ ਵੀਰੇ, ਕੋਈ ਇਹੋ ਜਿਹਾ
ਕੱਲ ਨੂੰ ਬੋਰੀ ਬਿਸਤਰਾ ਬੰਨ੍ਹ
ਇਹਨੂੰ ਐਂ ਦੱਸ ਦੇ ਕਿ ਪੰਜਾਬ ਨੇ ਤਾਂ ਹੀ ਅੱਡੀ ਜਾ ਕੇ ਫਾਹਾ ਲਿੱਤਾ ਏ।
ਮੇਰੀ ਗੱਲ
ਇੱਕ ਮਿੰਟ ਖੜ ਜਾ, ਤੈਨੂੰ ਕਿਹਨੇ ਕਿਹਾ ਪਹਿਲਾਂ ਵੀ ਖਬਰ ਅਖਬਾਰ ਚ ਆਈ ਵੀ ਆ?
ਮੈਂ ਉੱਥੇ ਉਹਨਾਂ ਤੇ ਲੱਡੂ ਲੈਣ ਗਿਆ ਤਾਂ ਤੇਰੇ।
ਤੈਂ ਪੜ੍ਹੀ ਆਪ ਖਬਰ ਅਖਬਾਰ ਚ ਵੀ ਐਂ ਕਿ ਲਿਖਿਆ?
ਨਹੀਂ ਦੱਸਿਆ ਮੈਨੂੰ।
ਕਿਹਨੇ?
ਯਾਰ, ਮੇਰੀ ਸੁਣ ਗੱਲ ਯਾਰ, ਵੋਟਾਂ ਦਾ ਟਾਈਮ ਆ, ਕੋਈ ਐਂ ਬੋਲ ਦੂਗਾ ਕੋਈ?
ਸੁਣੀ ਵੀ ਗੱਲ। ਕਦੇ ਫਿਰ ਵਿਰੋਧੀ ਪਾਰਟੀ ਵਾਲੀ ਕੋਈ।
ਉਹ ਕੋਈ ਨਹੀਂ, ਕਹਿ ਦਿੰਦੇ।
ਉਹ ਮੈਨੂੰ ਉਹ ਦੱਸਦਾ ਤਾ ਲੱਕੀ ਦਾ ਬਾਪੂ, ਕਹਿੰਦਾ ਅਖਬਾਰ ਚ ਆਇਆ ਵਾ ਕੱਲ। ਮਾਈ ਮੈਨੂੰ ਨਹੀਂ।
ਹੋ ਹੀ ਨਹੀਂ ਸਕਦਾ।
ਹਾਂ, ਮੈਂ ਤਾਂ ਪੜ੍ਹਿਆ ਹੀ ਨਹੀਂ।
ਉਹ ਕਿੱਥੇ ਬੋਲ ਦੂਗਾ ਯਾਰ, ਉਹਨੂੰ ਪਤਾ ਨਹੀਂ ਵੋਟ ਕਿਹੜੀ ਪੈਣੀ ਕੋਈ ਮੈਨੂੰ।
ਬਾਈ, ਇਹ ਕਹਿ ਵੀ ਸਕਦੇ ਆ 5 ਮਿੰਟ ਵਾਲੇ ਆ। 5 ਮਿੰਟ ਚ MSP।
ਆਏ ਵਾਲੇ ਆ ਇਹ।
ਤਾਂ ਹੀ ਤਾਂ ਸਾਰੇ ਪੰਜਾਬ ਨੇ ਅੱਡੀ ਜਾ ਕੇ ਫਾਹਾ ਲੈ ਲਿਆ। 92 ਸੀਟਾਂ ਦਿੱਤੀਆਂ ਇਹਨਾਂ ਨੂੰ।
ਹੈਲੋ।
ਉਹ ਬਾਈ, ਪਾਣੀ ਪੀ ਲੈ।
ਹਾਂ, ਦੱਸ।
ਠੰਡਾ ਹੋ, ਠੰਡਾ, ਠੰਡਾ ਹੋ ਮਾੜਾ ਜਿਹਾ।
MSP ਦਾ ਨਾਂ ਨਾ ਲਿਆ ਕਰ ਮੇਰੇ ਕੋਲ।
ਪਹਿਲੀ ਵਾਰ ਦੇਖਿਆ ਇਹੋ ਜਿਹਾ ਕੰਮ ਸਾਲਾ।
ਉਹ ਉੱਥੇ ਜਾ ਕੇ ਪਤਾ ਕਰਨਾ ਪੈਣਾ ਫਿਰ। ਇੱਕ ਵਾਰ ਪਤਾ ਕਰਿਆ ਤਾਂ ਮੈਂ ਯਾਰ।
ਨੰਬਰ ਦਿੰਦੇ, ਉਹ ਕਿਹੜਾ ਕੋਈ ਦੱਸਦੇ ਆ?
ਕੋਈ ਨਹੀਂ ਦੱਸਦੇ ਕਿ ਕਸਟਮਰ ਕੇਅਰ ਵਾਲੇ ਯਾਰ।
ਇੱਕ ਨੰਬਰ ਮਾ ਕੰਮ ਹੋਊਗਾ, ਪੰਜਾਬ ਮਾ ਸਵਾਹ ਹੁੰਦਾ ਕੰਮ। ਉਦੋਂ ਆਏ ਕਹਿੰਦੇ ਫਰਦਾ ਫੁਰਦਾ ਆਪਣੀ ਲਿਆਓ ਜਿਹਨਾਂ
ਆਧਾਰ ਕਾਰਡ ਬਣਨ ਨੂੰ ਵੀ ਤੇ ਕਿੰਨਾ ਟਾਈਮ ਲੱਗ ਗਿਆ।
ਯਾਰ, ਗੁਰਿੰਦਰ ਦਾ ਅਪਲਾਈ ਕਰਿਆ ਵਾ, ਆਇਆ ਹੀ ਨਹੀਂ ਹੈਗਾ। ਮੈਂ ਤਾਂ ਚਾਰ ਵਾਰ ਪੁੱਛ ਵੀ ਆਇਆ। ਉਹਨਾਂ ਨੂੰ ਫੋਨ ਕਰਦੇ, ਕਹਿੰਦੇ ਮਹੀਨੇ ਤੱਕ ਪਤਾ ਕਰਿਓ।
ਇੰਨਾ ਟਾਈਮ ਹੋ ਜਾਣ ਤੇ ਮੰਗਾਏ ਆ।
ਮਹੀਨੇ ਮਹੀਨੇ ਦਾ ਕਹੀ ਜਾਂਦੇ ਆ, ਬੰਦਾ ਕਰੇ ਕਿਆ?
ਜਿੱਧਰ ਆਪਣੇ ਪਿੰਡ ਆਏ ਯਾਰ, ਉਹੀ ਉੱਕਣੇ ਆਏ ਵੇ ਆ ਹੁਣ।
ਹੋਰ ਕਿਆ ਏ?
ਮੈਨੂੰ ਕਹਿੰਦੇ ਇੰਤਕਾਲ ਆਪਣੇ ਜਿਹਦੇ ਪਟਵਾਰੀ ਦੇ ਕੰਮ ਆ, ਜਿਹਦੇ ਮਰਜ਼ੀ ਕੰਮ ਆ ਆਪਣੇ ਕਰਾਉਣੇ ਆ, ਇੱਥੇ ਆ ਜਾਓ।
ਯਾਰ ਗੱਗੇ, ਬਣਦਾ ਸਿਖਾਵੇ ਨਹੀਂ।
ਸੁਵਿਧਾ ਕੇਂਦਰ 'ਚ ਆ ਜਾਓ। ਮੈਂ ਜ਼ਮੀਨ ਫੱਕ ਕਰਾਉਣੀ ਸੀ ਆਪਣੀ, ਮੇਰੀ ਬੈਂਕ ਦੀ ਲਿਮਟ ਲਾਈ ਤੀ, ਸਾਫ਼ ਕਰਾਈ ਤੀ ਮੈਂ। ਹਾਂਜੀ। ਉਹ ਜ਼ਮੀਨ ਮੇਰੇ ਨਾਂ ਚੜ੍ਹਨੀ ਸੀ ਮੁੜ ਕੇ। ਪਹਿਲਾਂ ਤਾਂ ਮੈਂ ਪਟਵਾਰੀ ਦੀ ਹੜਤਾਲ ਚੱਲੀ ਗਈ। ਕਹਿੰਦਾ ਉਰੇ ਜਦੇ ਕੰਮ ਹੋਊਗਾ ਜੀ। ਉੱਥੇ ਗਿਆ ਜੀ, ਕਹਿੰਦਾ ਉਰੇ ਤਾਂ ਪਟਵਾਰੀ ਨਹੀਂ ਆਇਆ। ਤਹਿਸੀਲਦਾਰ ਕਹਿੰਦਾ, ਤਹਿਸੀਲਦਾਰ ਤਾਂ ਮੈਂ ਕਹਿੰਦਾ ਭਾਈ, ਉਹ ਕਹਿੰਦਾ ਚਲੋ ਮੁੰਡੇ ਕੋਲ ਲਿਖਾਓ ਤੁਸੀਂ, ਵੀ ਤੁਹਾਡਾ ਕੰਮ ਹੋ ਜਾਊਗਾ। ਅੱਜ ਹੁੰਦਾ ਕੰਮ ਮੁੜ ਕੇ। ਤੇ ਵੋਟਾਂ ਆ ਬਾਈ, ਵੋਟਾਂ ਕਰਕੇ ਸਭ ਕੁਝ ਕਹਿੰਦੇ, ਹੋਣਾ ਕੁਝ ਨਹੀਂ।
ਲਿਆ ਤੂੰ
ਫੜਾ। 5 ਸਾਲ ਚ ਨਹੀਂ ਕੁਝ ਹੁਣ ਕਿਉਂ?
ਚੱਕ। ਇਹ ਆਹ ਕੰਮ ਫਟਾਫਟ ਹੋਣਾ ਚਾਹੀਦਾ ਹੈ ਕਿ ਨਹੀਂ?
ਚਾਚਾ ਵੀ ਕਹਿੰਦਾ 10 ਮਿੰਟ ਚ ਵਿੱਡ ਲਾ ਜਾਣਾ, ਕਹਿੰਦਾ ਅਸੀਂ ਅੱਧਾ ਘੰਟਾ ਹੋ ਗਿਆ ਬੈਠੇ ਨੂੰ। ਇਹੋ ਜਿਹੀ ਤੇਰੀ ਤਾਂ ਸਰਕਾਰ ਆ, ਇਹੋ ਜਿਹੀ ਤਾਂ ਸਰਕਾਰ ਆ।
ਲਾ ਤਾਂ ਦੇਣਾ।
ਕਿੱਧਰ ਨੂੰ ਗਿਆ ਕਰੀ ਯਾਰ? ਉਧਰ ਨੂੰ ਤਾਂ ਆਏ ਘੁੰਮ।
ਯਾਰ ਤੂੰ ਚੱਕ ਕੇ ਬੈਠਾ ਰੱਖ ਦੇ ਉੱਪਰ।
ਨਵਾਂ ਐਸਪੀ ਹੋ।
ਐਸਪੀ ਨਹੀਂ, ਐਮਐਸਪੀ।
ਤਾਂ ਮੈਂ ਤਾਂ ਵਜਨ ਚੱਕਿਆ ਹੋਇਆ ਹਟਦਾ ਨਹੀਂ।
ਪਹਿਲਾਂ ਤੂੰ ਵਿੱਡ ਨੂੰ ਹੱਥ ਪਾਉਣਾ ਸਿੱਖੋ, ਇੱਥੇ ਪਾ।
ਇਹਨੇ ਗਰਦਨ ਵਢਾ ਲੈਣੀ ਮੈਨੂੰ ਲੱਗਦਾ। ਹਾਂ। ਕੰਮ ਤੇਰੇ ਕੋਲ ਲੱਗ ਜਾਵੇ, ਹਾਂ ਬਾਬਾ।
ਵਿੱਡ ਪਿੱਛੇ ਇੱਕ ਕਣਕ ਲਾਉਣੀ ਪੈ
ਕਰ ਲਵੇ। ਵਿੱਡ ਚ ਵਜਨ ਨਾ। ਉਹ ਬਹਿ ਜਾ, ਤੇਰੇ ਵਾਲਾ ਬੈੱਡ ਨਹੀਂ ਹੈਗਾ ਇਹ।
ਉਹ ਬਹਿ ਜਾ, ਬਹਿ ਜਾ।
ਹਾਂ।
ਕਿ ਸਾਰੇ ਰੋਪੜ ਦਾ ਰੋਪੜ ਦਾ ਲਵਾਈ ਚ ਲਾ ਤਾ ਸਰ।
ਨਹੀਂ ਵਜਨ।
ਬਾਈ, ਸਾਡੇ ਵਾਲੇ ਤਾਂ ਪਲਾਸਟਿਕ ਦੇ ਆ। ਬਸ ਆਹੀ ਸੁਣਨਾ ਤਾਂ।
ਤੇਰੇ ਵਾਲਾ ਕੱਲਾ ਬੰਦਾ ਲਾ ਦੇ ਬੈੱਡ ਚੱਕ
ਤੇਰੇ ਵਾਲਾ ਵੀ 109 ਹੀ ਲੈ ਕੇ ਜਾਂਦਾ ਏ। ਕਿਤੇ ਜ਼ਿਆਦਾ ਕਹਿ ਰਹੇ ਤੇ 200 ਦਾ ਕਰਾਇਆ ਹੋਇਆ।
ਇੱਕ ਸਾਹਿਬ ਜੀ।
ਇਹ ਤਾਂ ਗੱਲੇ ਨਹੀਂ 200 ਵਾਲੀ। ਬੈੱਡ ਪਰ ਲੱਦਣਾ ਕਰਨਾ।
ਨਾ, ਵਜਨ ਦੀ ਗੱਲ ਕਰੀ ਤੇ।
ਇੱਕ ਸਾਹਿਬ ਤੋਂ ਜਿਹੜਾ 10 ਕੁਆਂਟਲ ਜਾਂਦਾ।
ਉਹ ਵੀ ਡਾਕਟਰੀ ਲੱਤਾਂ ਦੇ ਭਾਰ ਨਹੀਂ ਝੱਲਿਆ, ਉਹਦਾ ਕਹਿੰਦਾ ਤਾਂ ਕਹਿੰਦਾ ਪਾ ਲਓ।
ਸਾਰੀ ਕਣਕ ਲੱਗ ਲੈਣੀ ਸੀ।
ਨਾ, ਚਾਚੀ ਦਾ ਬਣਾ ਕੇ ਦੇਣਾ ਤਾਂ ਉਹ।
ਹਾਂ।
ਚੱਲ।
2-3 ਕਿੱਲੇ ਉੱਪਰ ਤੇ।
ਸਾਹਿਬ ਜੀ, ਉਹਦਾ ਕੁਛ ਨਹੀਂ, ਸਾਹਿਬ ਜੀ, ਉਹਦੇ ਬਾਪੂ ਨੂੰ ਕਿਹੜਾ ਤਾਂ ਬਣਾ ਕੇ ਦੇ।
ਸਾਡਾ ਤਾਂ ਟਰਾਲਾ ਹੀ ਬਹੁਤ ਵਧੀਆ ਵਾ।
ਇੱਕ 70 ਕਹੀ ਨਾ, 70 ਮਿਲਦਾ ਇੱਕ।
ਉਹ ਵਿੱਚ ਪਾ ਉਹਦੇ ਯਾਰ।
ਤੂੰ ਚੱਕੂਗਾ ਤਾਂ ਹੀ ਪੈਣਾ।
ਲਿਆ ਰੋ ਨਟ ਲਿਆ। ਉਹ ਹੱਥ ਆ ਗਿਆ ਮੇਰਾ, ਫੜੀ ਪਿੱਛੇ ਆਈ।
ਕਿੱਥੇ ਆ ਗਿਆ ਹੱਥ?
ਆਹ ਵਿੱਚ ਘੁੱਟ ਹੋ ਗਿਆ ਤਾਂ। ਮਾੜਾ ਬਾਪੂ ਜਾ ਨਟ ਲਿਆ ਦੇ ਕਰਦੇ। ਜਾ ਨਟ ਲਿਆ। ਯਾਰ ਤੂੰ ਹੱਥ ਤਾਂ ਪਾ ਲੈ ਦਲਵੀਰ ਮੂਹਰੇ।
ਫੜਤਾ ਜਾ, ਉਹ ਨਟ ਦਾ ਫੂਕ ਦੋ ਮੈਂ।
ਉਹ ਨਿਕਲ ਜਾਣਾ, ਮੂਹਰੇ ਵਾਲਾ ਬੈੱਡ ਢਿੱਲਾ ਏ।
ਨਹੀਂ ਨਿਕਲਦਾ। ਲੈ ਫੜ ਓਏ।
ਲਿਆ ਦੇ ਨਟ। ਆ ਬੈਠੇ ਹੁੰਦੇ।
ਤੁਹਾਨੂੰ ਕਿਹਾ 15 ਦੇ ਪੈਸੇ ਲੈ ਲਓ। ਤੁਸੀਂ ਵੀ ਕੀ ਹਟਦੇ ਆ?
ਓਏ ਹੋਏ।
ਫੜ ਦੋ ਸਾਲੇ ਨੂੰ, ਸਹਾਰਾ ਲਾ ਲਓ, ਨਹੀਂ ਨਟ ਪਾ ਲਓ।
ਖੜਾ ਖੜਾ ਉੱਪਰ ਕੁਛ ਨਹੀਂ ਕਰਦਾ।
ਲੈ ਕੇ।
ਕੁਛ ਨਹੀਂ ਹੈ ਕਿ ਯਾਰ ਕੰਮ।
ਹਾਏ।
ਕਿਆ ਹੈ?
ਮੇਰਾ ਹੱਥ ਨਹੀਂ ਸਾਲਾ ਵਜਨ ਚੱਕਦਾ ਆ।
ਐ ਜੇ ਵਜਨ ਚਕਾਉਂਦਾ ਹੈ ਚੱਕੂਗਾ।
ਵਜਨ ਯਾਰ ਚਕਾਉਂਦਾ ਹੁਣ ਸਾਲਾ ਆਹ ਦੇ, ਆਹ ਦੇ ਕਿਆ ਹੋਇਆ।
ਪ੍ਰੈਕਟਿਸ ਹੈ, ਐਂ ਲੋਟ ਹੋਣਾ ਹੈ ਪ੍ਰੈਕਟਿਸ ਤੇ। ਐਦਾਂ ਗੱਲ ਨਹੀਂ ਬਣਨੀ ਜੀ।
ਸਾਲ ਹੋ ਗਿਆ ਸਾਲਾ।
ਹੌਲੀ ਹੌਲੀ
ਪੂਰਾ। ਆ ਚੱਕ ਹੋਇਆ ਦਲਵੀਰ, ਉਰੇ ਚੱਕ ਗੱਬੇ ਨੂੰ ਸੈਂਟਰ ਚੋਂ। ਨਟ ਮਾਰ ਦੋ। ਆ ਲੈ, ਲੈ, ਲੈ। ਹੱਥ ਪੈ ਗਿਆ ਨਟ।
ਚੱਕਣਾ ਪੈਂਦਾ ਚਾਚੇ।
ਚੱਕਣਾ ਪੈਂਦਾ, ਜਿੱਕਣਾ ਪਾਉਂਦੇ ਤੁਸੀਂ। ਦੋਵੇਂ ਤੁਸੀਂ ਇੱਕ ਰੱਸੀ
ਵੀ ਨਾਲ ਲਾ ਮਾੜਾ ਜਿਹਾ।
ਦੋ ਨਟ ਕਹੇ ਵਿੱਚ ਚਾਰ ਚੜਾ ਕੇ ਜਾ
ਯਾਰ, ਆਹ ਸਾਲਾ ਕਾਹਦੇ ਫਰਕ ਪੈ ਗਿਆ? ਉੱਪਰ ਚੱਕ। ਹਾਂ, ਠੀਕ ਆ।
ਐ ਮੈਂ ਜੋਨੀ ਪੁੱਤ ਮੈਂ ਨਟ।
ਆਲੂ ਲਫਾਫੇ ਚ ਪਾਏ ਪਏ ਹੋਣੇ ਜੋਨ ਵਾਲੇ ਚ।
ਮੈਂ ਖਾਣੀ।
ਪਿਛਲੇ ਸਾਲ ਸਾਲੇ ਖੋਏ ਗਏ, ਪਤਾ ਨਹੀਂ ਕਿੱਥੇ ਚਲ ਗਏ, ਪਤਾ ਨਹੀਂ ਕੋਈ ਚੱਕ ਕੇ ਲੈ ਗਿਆ।
ਵੀਰ, ਬਾਹਰ ਧੱਕੀ ਵਿੱਚ ਮਾਰ।
ਖੜ ਜਾ, ਅੰਦਰ ਹੋਈ ਜਾਂਦਾ।
ਚੱਕ ਮਾੜਾ ਇਧਰ ਵੀ ਉੱਪਰ ਨੂੰ ਬਿੱਟ। ਹੈਲੋ। ਆ ਠੀਕ ਹੈ।
ਕਿਆ ਠੀਕ ਹੈ, ਚੱਕ ਲਓ।
ਹਾਂ। ਬਾਕੀ ਤਾਂ ਕਸਾਈ ਹੋ ਜਾਣੀ।
ਨਟ ਫਸਾ ਸਾਰੇ ਬਾਹਰ, ਕਸਾਈ ਤਾਂ ਹੋਊਗੀ।
ਹੂੰ ਹੂੰ, ਹਲੇ ਨਟ ਪਾ ਯਾਰ। ਚੱਲ ਮਾੜਾ ਦਲਵੀਰ ਅੰਦਰੋਂ ਖਿੱਚੀ ਨੂੰ ਆਏਂ। ਬਾਹਰ ਤੱਕ, ਉੱਪਰ ਬਾਹਰ ਤੱਕ। ਹਾਂ, ਹਾਂ, ਚੱਲ। ਨਾਲ ਕਿਵੇਂ ਰੱਖੂਗਾ? ਚੱਕ ਕੇ ਮਾੜਾ ਜਿਹਾ ਕਰ, ਬਾਪੂ ਨੂੰ ਚੱਕ ਕੇ ਮਾੜਾ ਜਿਹਾ। ਬਸ ਇੱਥੇ ਰੱਖੀਂ, ਇੱਥੇ ਰੱਖੀਂ।
ਬਾਪੂ ਬਾ ਗੱਡੀ ਰੁੜਦੀ ਕਿਤੇ?
ਬਸ ਕਰ।
ਫੜੇ ਬਿੱਟ ਟਰੇਲਾ ਚੱਕ ਲੈਂਦਾ। ਉਹ ਸਾਡੇ ਟਰੇਲਾ ਬਿੱਟ ਨਹੀਂ ਚੱਕਦਾ, ਮੈਂ ਸਾਡੇ ਟਰੇਲਾ ਚੱਕ ਲੈਂਦਾ, ਇੱਕ ਸਾਈਡ ਤੇ ਹੱਥ ਪਾਇਆ।
ਕਹਿੰਦਾ ਥੱਲੇ ਮਿੱਟੀ ਟਰਾਲਾ ਚੱਕ ਦੂਗਾ।
ਠੀਕ ਹੈ ਗੱਲ। ਹਾਂ।
ਠੀਕ ਆ ਭਾਈ, ਚੱਕ ਦਿੰਦਾ।
ਹੱਕ ਸੱਚ ਆ ਭਾਈ, ਹੱਕ ਸੱਚ।
ਸਾਹਿਬ ਜੀ, ਟਰਾਲਾ ਚੱਕਿਆ ਨਹੀਂ ਇਹਨੇ ਇੱਕ ਸਾਈਡ ਤੇ?
ਹਾਂ, ਚੱਕਿਆ ਨਹੀਂ। ਸਲਾਹ ਕਰੀ ਕਿ ਮੈਂ ਥੱਲੇ ਆਏਂ ਛੱਡੋ, ਟਾਇਰ ਥੱਲੇ ਵਾੜ ਕੇ ਮੈਂ ਟੋਆ ਪੱਟੋ ਇੱਕ। ਆਇਆ ਉੱਪਰ ਗਲੋਟ ਨਹੀਂ ਖਾ ਕੇ ਜਾਂਦੇ।
ਨਾ, ਠੀਕ ਹੈ ਤੇਰੀ ਗੱਲ।
ਨਹੀਂ ਭਾਈ, ਫਰਕ ਹੈ। ਮਲਕੀਤ ਬਾਈ ਦਾ ਫਰਕ।
ਆਹ ਤਾਂ ਬਿੱਟ ਮੂਹਰੇ ਨੂੰ ਇੱਧਰ ਨੂੰ ਹੋਣਾ ਮਾੜਾ।
ਮੂਹਰੇ ਨੂੰ ਜਾਣਾ ਇਹਨੇ।
ਇਹ ਲੈ।
ਉਹ ਕਰੀ ਜਾਂਦੇ, ਜ਼ੋਰ ਲਾ ਲਾ।
ਆਪਾਂ ਹੋਣੇ ਦੇ ਸਾਰੇ ਨਟ ਖੋਲ੍ਹਣੇ ਪੈਣੇ ਤੁਹਾਡੇ।
ਢਿੱਲੇ ਕਰ ਲੈ ਨਟ ਥੋੜੇ ਥੋੜੇ।
ਢਿੱਲੇ ਕਰਨ ਵਾਲੇ ਕੱਸ ਲਾ।
ਨਟ ਤਾਂ ਆਹ ਸਾਲੇ ਨਟ ਕਾ ਟਾਈਟ।
ਉੱਥੇ ਹੋਣਾ ਲੋਟ, ਉਹ ਤੇਰਾ ਹੋਇਆ ਵਾ, ਜ਼ੋਰ ਤਾਂ ਮਾਰ ਜਾ ਕੇ।
ਵਿੰਗੀ ਹੋ ਗਈ।
ਹਾਂ, ਹਾਂ, ਪਿਆ ਪਿਆ ਫਰਕ ਪੈ ਜਾਂਦਾ ਮਾਮਾ।
ਬਾਪੂ ਨੇ ਪਾਨੇ ਕਿਹੜੇ ਕੱਢੇ ਤੇ ਲੱਗਦਾ ਕੋਈ ਨਹੀਂ ਨਟ।
ਢਿੱਲੇ ਨੂੰ ਟਾਈਟ ਕਰ ਦੇ।
ਉਹ ਸੱਟ ਮਾਰਾਂਗੇ ਫਿਰ ਜਾਣਾ।
ਹਾਂ।
ਸਾਡੇ ਵਾਲੇ ਨੂੰ ਕਹੀ ਜਾਂਦੇ ਉਹ ਸਿੱਧਾ।
ਇੱਧਰ ਨੂੰ, ਇੱਧਰ ਨੂੰ।
ਹੈਂ?
ਉੱਧਰ ਜਾਣ ਦੇ ਚਾਚੇ ਨੂੰ।
ਪਹਿਲਾਂ ਹੀ ਕਰ ਦੇਣਾ ਤਾ ਉਦਣ, ਨਾਲੇ ਧੋ ਹੋ ਜਾਣਾ ਤਾ ਵਿੱਢ ਨਾਲ ਟਰਾਲੇ ਦੇ।
ਕੱਲ੍ਹ ਸ਼ਾਮ ਨੂੰ ਕਹਿਣਾ ਤਾ, ਕੱਲ੍ਹ ਸ਼ਾਮ ਵਿਹਲੇ ਸੀ।
ਉਹ ਸ਼ਾਮ ਨੂੰ ਬਾਈ ਮੱਛਰ ਬਹੁਤ ਹੈ, ਜਿਹੜਾ ਟਾਈਮ ਪਹਿਲਾਂ ਹੀ ਹਨੇਰਾ ਹੋ ਗਿਆ ਉੱਥੇ ਹੀ।
ਆਹੋ, ਇਹ ਵੀ ਗੱਲ ਠੀਕ ਆ, ਮੱਛਰ ਵੀ ਤੰਗ ਕਰਦਾ।
ਲੱਤਾਂ ਬਾਹਾਂ ਖਾ ਲੈਂਦਾ।
ਚਲ ਆਹੀ ਟਾਈਮ ਠੀਕ ਆ, ਧੁੱਪਾਂ ਵਾਲਾ। ਤੇ ਮੈਂ ਫੜਦਾ। ਹਾਂ।
ਕਿਆ ਹੋ ਗਿਆ ਤੇ ਹੁਣ ਫੜਾ ਯਾਰ। ਉਹ ਵੀ ਕਹਿੰਦੇ ਮੰਨਦੇ ਆ।
ਕਿਆ ਮੰਨਦੇ ਆ?
ਵੀ 15 ਕੁਆਂਟਲ ਲੈ ਲਓ ਬਈ। ਉਹ ਕੁਛ ਨਹੀਂ ਯਾਰ।
ਯਾਰ, ਜਿੰਨੀ ਸਾਡੀ ਕਣਕ ਖੜੀ ਆ, ਦੋਨੋਂ ਕਿੱਲੇ ਦੇ ਹਿਸਾਬ ਨਾਲ 15 ਕੁਆਂਟਲ ਲੈ ਕੇ।
15 ਕੁਆਂਟਲ ਦੇ ਪੈਸੇ ਤੇ ਠੇਕਾ ਸਾਰਾ ਹੀ ਦੇ ਦੂੰਗਾ।
ਉਹ ਠੀਕ
ਕਾਹਦਾ ਠੇਕਾ?
ਠੇਕਾ।
ਉਹਨੂੰ ਬਟਾਈ ਬਟਾਈ ਦੇ ਦੇਣੀ।
ਤੂੰ ਤਾਂ ਸਾਨੂੰ 15 ਕੁਆਂਟਲ ਦਾ ਤੂੰ ਨਹੀਂ ਦਿੰਦਾ ਪੈਸੇ ਤੂੰ।
ਕਾਹਦੇ?
ਜਿਹੜੇ ਅਸੀਂ ਮਿਹਨਤ ਕਰੀ ਹੈ।
ਹਾਂ।
ਫੇਰ ਤੈਨੂੰ ਫੇਰ ਛੱਡਿਆ ਸੀ, ਠੇਕਾ ਦੇ ਦੇ ਯਾਰ ਤੂੰ।
ਜਾ। ਉਹ ਬਾਈ, ਤੁਹਾਡੀ ਆੜੀ ਸੋਹਣੀ ਗੱਲ ਸਮਝ ਲੱਗਣੀ।
ਬੰਦੇ ਕਣਕ ਤੂੰ ਵੱਢ ਲੈ।
ਆਪੇ ਵੱਢ ਲੈ।
ਲੋਟ ਹੁਣ ਆਇਆ ਲੋਟ।
ਬੋਲੋ।
ਠੇਕਾ ਅਸੀਂ ਦੇ ਦੇਣਾ ਹੈ, 15 ਕੁਆਂਟਲ ਦਾ ਤੈਨੂੰ ਦੇ ਦੇਣਾ।
ਉਹ ਫਿਰ ਕਣਕ 15 ਕੁਆਂਟਲ ਥੋੜਾ, ਕਣਕ 20 ਪਲੱਸ ਨਿਕਲਣੀ ਆ।
ਠੇਕਾ ਤੂੰ ਦੇ ਦੇ ਬਸ ਸਾਲ ਦਾ, ਜਿਹੜੇ ਬੱਚੇ ਦਾ ਰੱਖ ਲਈ।
ਆ ਜਾ, ਉਰੇ ਨੂੰ ਆ ਜਾ।
ਆ ਜਾ, ਆ ਜਾ।
ਇਹਦਾ ਬਾਂਹ ਐ ਪਥਾਉਂਦਾ ਵੀ ਥੱਲੇ ਦੇ।
ਉਹ ਮੇਰੀ ਆਹ ਬਾਂਹ ਜ਼ੋਰ ਨੀ ਮਾਰਦੀ।
ਜ਼ੋਰ ਤਾਂ ਹੀ ਬਣਾਉਣਾ ਸੀ ਤੇ।
ਅੰਦਰ ਨੂੰ ਕਾਹਤੇ ਪਾਉਂਦਾ ਯਾਰ ਨਟ ਤੂੰ?
ਨਟ ਵੈਸੇ ਅੰਦਰ ਨੂੰ ਪੈਣਾ ਚਾਹੀਦਾ।
ਲੈ, ਬਾਹਰ ਨੂੰ ਪਾ ਨਟ।
ਲੈ ਫਿਰ ਚੂੜੀ ਦੇ।
ਆ ਪਈ ਆ।
ਨਟ ਬਾਹਰ ਨੂੰ ਪੈਂਦਾ ਚ।
ਨਟ ਅੰਦਰ ਨੂੰ ਪੈਣਾ ਚਾਹੀਦਾ।
ਨਹੀਂ, ਏਦਾਂ
ਬਾਹਰ ਇੱਕ ਸਾਹ ਢਿੰਬਰੀ ਦਿਖਦੀ ਹੈ ਫਿਰ। ਸਮਝਿਆ ਗੱਲ?
ਨਹੀਂ, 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 ਨਹੀਂ।
ਨਹੀਂ, ਨਹੀਂ।
ਖੋਲ੍ਹਣਾ ਟਾਈਟ ਕਰਨਾ ਔਖਾ ਔਖਾ ਰਹਿੰਦਾ, ਨਹੀਂ ਬਾਈ।
ਸਫਾਈ ਕੌਣ ਕਰੂੰਗਾ ਜੀ?
ਇਹ ਤਾਂ ਖੂਹ ਬਣ ਗਿਆ, ਇਹ ਨਹੀਂ ਬਾਈ ਭਰਦਾ ਭੁਰਨਾ।
ਭਰ ਜਾਣਾ।
ਬਹੁਤ ਔਖਾ ਰਹੇ ਜਿਹੜੇ ਟਰਾਲੇ ਭਰਨੇ।
ਜੀਰੀ ਚ ਭਰਨਾ, ਕਣਕ ਥੋੜੋ ਭਰ ਦੂਗੀ ਇਹਨੂੰ।
ਕਿੰਨੇ ਕਿੱਲੇ ਪਏ? ਸਾਰੇ ਕਿੱਲੇ ਭਰੂਗੇ ਨਹੀਂ ਹੈ ਤੇਰੇ?
ਨਹੀਂ ਭਰਨੀ।
ਵਾਹ, ਇਹ ਤਾਂ ਵੱਧ ਹੋ ਜਾਣੀ ਫਿਰ।
ਲੈ, ਉਵੇਂ ਮਰੀ ਜਾਂਦੇ ਨੂੰ ਕਿਆ ਪਤਾ ਚ ਯਾਰ।
ਉਹ ਮੈਂ ਕਹਿੰਦਾ ਨਟ ਗਲਤ ਪਾਤੇ, ਉੱਪਰਲੇ ਉਹਦੇ ਚ।
ਉੱਪਰਲਾ ਹੇਠਲੇ ਚ ਪਾਤਾ ਉਹਦੇ।
ਜੇ ਚੱਕਰ ਖਾਲੀ ਐ ਫੜ ਕੇ ਖੜਾ ਰਹਿਣਾ, ਉਹਨੂੰ ਵੀ ਸਾਲੀ ਉੱਪਰ ਗਈ ਦਾ ਬਰਾਬਰ ਕਰ।
ਇੱਥੇ ਫਰਕ ਪੈ
ਮੈਂ ਖਾਲੀ ਗੱਲ ਕਰੀ ਦੇਖੀ ਅੰਦਰ ਕਿੱਥੇ ਗਈ। ਹਾਂ। ਭਾਦੋਂ ਮੈਂ ਤਾਂ ਜੱਟ ਹਿੱਲਦੇ ਦੇਖੇ, ਹੁਣੀ ਹਿੱਲ ਗਏ ਸਾਲੇ। ਭਾਦੋਂ ਮੈਂ ਸਾਹ ਬਣਾ ਜੱਟ, ਐ ਤਾਂ ਵਿਸਾਖ ਹੈ ਜਾਂ।
ਹਾਂ, ਬਣ ਜੀ ਗਿਆ ਹਟ ਕੇ ਥੱਲੇ।
ਹਾਂ।
ਬਣ ਜੀ ਹਟ ਕੇ ਸਾਹ ਦੇ।
ਨਟ ਕੱਢ ਲੈ, ਪਾ ਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਲੈ ਮੁੰਡਾ ਸਤਿ ਸ੍ਰੀ ਅਕਾਲ ਬੋਲ ਤੇ ਮਾਰ ਲੈਣਾ।
ਇਹ ਨਹੀਂ ਡਰਦੇ, ਇਹ ਨਹੀਂ ਛੱਡਦਾ।
ਅਭੀ ਬੁਲਾ।
ਬੁਲਾ।
ਸਿੱਕ।
ਗੱਲ ਜੀ।
ਉਹ ਕਿਹੜਾ ਘੱਟ ਹੈਗਾ? ਜੋ ਘੱਟ ਹੈ।
ਦਲਵੀਰ, ਉਰੇ ਆ ਜਾ। ਆ ਬੈੱਡ ਚੱਕ ਮਾੜਾ ਜਿਹਾ। ਉਹ ਮੂਹਰੇ ਠੀਕ ਆ ਬੈੱਡ, ਪਹਿਲਾਂ ਮੂਹਰੇ ਵਾਲਾ ਨਟ ਪਾ ਦੋ ਇਹਦੇ।
ਪਹਿਲਾਂ ਮੂਹਰੇ ਵਾਲਾ ਪਾ, ਫਿਰ ਸੈਂਟਰ ਚ ਪਾ ਇੱਕ, ਫਿਰ ਕਸਵਾ ਵਿੱਚ।
ਹਾਂ, ਪਹਿਲਾਂ ਸੈੱਟ ਕਰ, ਫੇਰ ਪੈਣੇ ਮੂਹਰਲੇ।
ਹਾਂ।
ਪਹਿਲਾਂ ਸੈੱਟ ਮੈਂ ਚੱਲਿਆ, ਤੁਸੀਂ ਪਾ ਲਓ।
ਕਰ, ਸੈੱਟ ਕਰ।
ਦਲਵੀਰ, ਚੱਕ ਮਾੜਾ ਜਿਹਾ ਬੈੱਡ ਬੁੱਡ।
ਤੂੰ ਚੱਲ।
ਮੁੰਡੇ ਲਿਆਵਾਂ ਯਾਰ।
ਟਾਈਮ ਹੋ ਗਿਆ, 12 ਵੱਜ ਗਏ।
ਇਹ ਵੀ ਪੈ ਜਾਣੇ, ਇਹ ਵੀ ਪੈ ਜਾਣੇ। ਚੱਕ, ਚੱਕ ਦੇ।
ਚੱਕ ਉੱਪਰ।
735।
735 ਆ, ਚੱਕ ਤਾਂ ਹੁੰਦਾ ਨਹੀਂ।
ਥੱਲੇ ਗਾੜ ਦੋ ਥੋੜਾ ਜਿਹਾ।
ਹੇਠਾਂ, ਹੇਠਾਂ, ਹਟ।
ਥੋੜਾ ਬੈੱਡ ਗਾਹਾਂ ਤੁਰਨਾ।
ਕਰ ਮਾੜਾ ਜਿਹਾ।
ਲਾਪਰੀ।
ਉਹ ਲਿਆ ਡੰਡਾ ਚੱਕ ਕੇ ਉਧਰ ਲਿਆ। ਰਾਡ ਜੀ ਲਿਆ।
ਮਾੜਾ ਗਾਹਾਂ ਤੋਰ ਲਾਂ।
ਉਹ ਰਾਡ ਜੀ ਲਿਆ ਸਵੀਤ। ਐ ਯਾਰ।
ਨਹੀਂ, ਨਿਕਲ ਜਾਣਾ ਅੱਗੇ ਚੱਕ।
ਲੈ ਫੜ।
ਉੱਪਰ ਚੱਕ ਹੋਣਾ ਥੋੜਾ ਜਿਹਾ।
ਚੱਕ ਉੱਪਰ ਰੱਖ, ਉਹ ਵੀ।
ਦਲਵੀਰ ਥਾ ਕੁਛ ਨਹੀਂ ਕਰਦਾ, ਮੈਂ ਦੇਖ ਲਿਆ।
ਕੁਛ ਨਹੀਂ ਕਰਦਾ।
ਆ ਗਿਆ ਲੈ। ਦੂਆ ਹੀ ਪਾ ਨਾਲ। ਉਹ ਦੂਆ ਪਾ ਨਾਲ ਪਾ।
ਵੀ ਜ਼ੋਰ ਨਾ ਖਾ ਜਮਾ।
ਦੂਆ ਨਾਲ ਪਾ ਲਾ।
ਉਹ ਪਾਉਂਦਾ, ਖੜ ਜਾ, ਠੀਕ ਹੈ, ਰੱਖ।
5 ਕਿਲੋ ਕਿ 5 ਲੀਟਰ?
ਨਹੀਂ, ਇਹ ਕਿਲੋਆਂ 'ਚ ਪੀਂਦੇ ਆ।
ਲੈ।
ਯਾਰ,
ਤੇਰੇ ਪਾ ਦੇ ਨਟ ਨੂੰ, ਕੀ ਕਰੀ ਜਾਂਦਾ ਤੂੰ?
ਹੱਥ ਨਹੀਂ ਪੈਂਦਾ।
ਲੈ।
ਅੰਦਰ ਫਰਕ ਹੈ ਯਾਰ, ਪੱਤੀਆਂ ਲੱਗੀਆਂ ਹੋਈਆਂ ਨਾ, ਪੂਰਾ ਪੂਰਾ ਨਟ ਪੈਂਦਾ। ਬਾਕੀ ਬਾਈ ਜੀਰੀ ਦੇ ਵੀ ਬੀਜ ਦੱਸ ਦਿਓ ਹੁਣ ਕਿਹੜੇ ਬੀਜੀ।
ਦਿਓ ਭਾਈ, ਆਪਣੀ ਆਪਣੀ ਰਾਏ ਦਿਓ।
ਹਾਂ।
ਵੀ
ਕਿਹੜਾ ਕਿਹੜਾ ਬੀਜ ਬੀਜਦੀ ਹੈ ਜੀ?
ਸੈਂਟਰ ਚ ਪਾ ਹੁਣ ਆ।
ਦਲਵੀਰ, ਕਿਹੜਾ ਬੀਜ?
ਓਏ ਤਾਂ ਧਾਨ ਵਾਲੀ ਵੀਡੀਓ ਵੀ ਲੈ ਕੇ ਹੁਣ ਤੁਸੀਂ ਇਹ ਕਣਕ ਵੱਢਦੇ ਫਿਰਦੇ।
ਆ ਦੋ ਨਟ ਨਾ ਹੁਣ ਕੱਸ ਪਹਿਲਾਂ।
ਸਾਨੂੰ ਹੁਣ ਆੜ੍ਹਤੀ ਨਹੀਂ ਆਈ ਕੀ ਦਿੰਦਾ, ਆੜ੍ਹਤੀ ਕਹਿੰਦਾ ਅੱਜ ਆ ਜਾਊ, ਕੱਲ੍ਹ ਨੂੰ ਵੀ ਸਾਫ਼ ਕਰ ਜੀ ਧਾਨ ਲਾਉਣੇ ਆ। ਵੀ ਜਿਹੜਾ 10-20 ਹਜ਼ਾਰ ਬਣਦਾ ਦੇ ਕੇ ਤੂੰ ਤੋੜ ਸਾਨੂੰ ਨਾ।
ਹਾਂ, ਮੈਂ ਕਿਹਾ ਬੜੀ ਆ।
ਆਨਲਾਈਨ ਵੀ ਆਇਆ ਫਿਰ? ਖਾਤੇ ਉਹਦੇ ਪੈਸੇ ਤਾਂ। ਕਿਹੜਾ ਆਉਣਾ, ਕੁਛ ਨਹੀਂ ਆਉਣਾ, ਸਭ ਬੈਂਕ 'ਚ ਜਾਣੇ ਆ ਜਿਹੜੇ ਆ ਗਏ। ਉਸੇ ਤੇ ਨਹੀਂ ਬਣੀ ਕਰ ਰਿਹਾ, ਫਿਰ ਕਢਾ ਜਾਣੇ।
ਇਹ ਤਾਂ ਜੀ ਉਹ ਗੱਲ ਹੋ ਗਈ ਵੀ 1,20,000 ਕੇ ਸਟੱਡੀ ਦਾ, 50,000 ਦੀ ਕਣਕ ਹੋਈ।
75,000 ਦੀ ਕਣਕ ਹੋਈ ਹੈ, 1 ਲੱਖ 20 ਖੜਾ ਸਟੱਡੀ ਦਾ।
ਫਿਰ ਉਹਨੇ ਤਾਂ ਹੀ ਕਿਹਾ ਵੀ ਜਿਹੜੀ ਸਾਡੀ ਹਾੜੀ ਸੌਣੀ ਆ, ਤੈਨੂੰ ਸਮਝ ਨਹੀਂ ਆਉਣੀ।
ਯਾਰ, ਸਾਨੂੰ ਸਮਝ ਨਹੀਂ ਆਉਂਦੀ ਹੈਗੀ।
ਸਾਨੂੰ ਨਹੀਂ ਸਮਝ।
ਜਿਹੜੇ ਕਰਦੇ ਆ, ਉਹ ਨਹੀਂ ਸਮਝਦੇ। ਤੀ ਹੁਣ ਕਿਸੇ ਪਾਸੇ ਕਿਆ ਚੱਲਦਾ ਉਰੇ।
ਤੇਰੇ ਸਮਝ ਨਾ ਆਉਣੀ ਨਹੀਂ ਹੈ।
ਹਾਂ।
ਯਾਰ ਬਾਈ, ਸਹੀ ਗੱਲ ਕਹੀ ਹੈ।
ਸਾਡੀ ਆ ਸਹੀ ਗੱਲ ਆ, 70,000 ਰੁਪਈਆ ਤੇ ਕਣਕ ਹੋਈ ਵਾਲੀ।
ਚਲੋ, ਇਹਦਾ ਸੁਣ ਕੇ ਜਾਣਾ।
ਇਹਦਾ ਫੇਰ ਕਣਕ ਆ, ਆਲੂ ਆ ਦੇਖੀ।
ਕਰ ਇਹਨੂੰ ਇੱਧਰ ਓਏ।
50,000 ਦੇ ਆਲੂ ਲਾਏ।
ਉਹ ਤਾਂ ਸਿਰ ਉੱਪਰੋਂ ਲੰਘ ਗਈ ਫਲਾਈ ਕਰਕੇ।
ਰੇਹ ਪਾਉਂਦੇ ਰਹੇ ਜੀ ਐ ਕੇਰ ਕੇ।
ਅੱਜ ਹੋਰ ਚੱਕ ਲੈ, 30,000 ਦਾ ਦਵਾ ਦੋ।
6500 ਰੁਪਏ ਮੁੱਲ ਮਿਲਿਆ ਛੁੱਟੀ।
30,000 ਦਾ ਹੋਰ ਚੱਕ ਲੈ ਦੁਬਾਰਾ ਜੋ।
ਆ ਥੈਲੇ ਫੇਰ ਲੈਣ ਜਾ ਕੇ ਯੂਰੀਏ ਦੇ, ਯੂਰੀਆ ਡੈ ਲਿਆਂਦਾ ਫਿਰ 30,000 ਦਾ।
ਇਹਦਾ ਚੱਲੀ ਜਾਣਾ।
ਅਗਲੇ ਸਾਲ 1.5 ਲੱਖ ਹੋ ਜਾਣਾ ਕੰਮ, ਫਿਰ ਦੋ ਪਰ ਜਾਣਾ, ਐਂ ਕੰਮ ਚੱਲਣਾ। ਹਲਦਾ ਹਲਾ ਝਾੜ ਚੰਗਾ ਹੈ ਕਿ ਹਲਦਾ।
ਜਿਹੜੇ ਇੱਕ ਸਾਲ ਝਾੜਨਾ ਕਰਨਾ ਕੰਮ ਯਾਰ।
ਉਹ ਸਾਲ ਦੁਖਣਾ ਫਿਰ। ਹਲੇ ਚੱਲੀ ਜਾਣਾ।
ਫੇਰ ਲਾਉਣੇ ਆਲੂ ਅਸੀਂ ਦੁਬਾਰਾ।
ਥੋੜੀ ਗੋਲ ਆ ਨਾ, ਜਿਹੜੇ ਪਹਿਲੇ ਆ ਨਾ, ਫਿਰ ਪੁਰਾਣੇ।
ਕਿਆ?
ਪਹਿਲੇ ਵਾਲਾ ਬੈੱਡ ਆਹ ਗੋਲ ਆ।
ਇਹਨਾਂ ਦਾ ਟਰਾਲਾ ਹੀ ਤੇ ਪਹਿਲਾਂ ਬਣਿਆ ਹੋਇਆ।
ਨੌ ਮਾਡਲ।
ਇਹ ਚੌਰਸ ਪਾਈਪ ਚ ਆ ਗਿਆ ਨਾ।
ਚੌਰਸ ਚ ਆ ਗਿਆ। ਉਹਦੀ ਡੱਬੀ ਵੀ ਗੋਲ ਆ ਨਾ ਉਹਨਾਂ ਦੀ।
ਗੋਲ ਪਾਈਪ।
ਤੁਸੀਂ ਕਰਾਈ ਸੀ ਉਹ ਚੌਰਸ?
ਇਹਨਾਂ ਨੇ ਕਿੱਥੇ ਕਰਾਈ?